ਅੰਮ੍ਰਿਤ\ਪਾਲ ਸਿੰਘ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੰਮ੍ਰਿਤ\ਪਾਲ ਸਿੰਘ ਨੂੰ ਵੀ ਹੁਣ ਪੰਜਾਬ ਲਿਆਂਦਾ ਜਾਵੇਗਾ। ਪੰਜਾਬ ਪੁਲਿਸ ਦੀ ਟੀਮ ਡਿਬਰੂਗੜ੍ਹ ਜੇਲ੍ਹ ਦੇ ਲਈ ਰਵਾਨਾ ਹੋ ਗਈ ਹੈ। ਜਾਣਕਾਰੀ ਅਨੁਸਾਰ ਆਉਂਦੀ ਬਾਈ ਅਪ੍ਰੈਲ ਨੂੰ ਅੰਮ੍ਰਿਤ\ਪਾਲ ਸਿੰਘ ਦੇ ਉੱਤੇ ਲੱਗਾ ਐਨਐਸਏ ਹੁਣ ਖਤਮ ਹੋਣ ਜਾ ਰਿਹਾ ਹੈ। ਅੰਮ੍ਰਿਤ\ਪਾਲ ਸਿੰਘ ਦੇ ਉੱਤੇ ਲੱਗਿਆ ਐਨਐਸਏ ਨੂੰ ਹੁਣ ਵਧਾਇਆ ਨਹੀਂ ਜਾਵੇਗਾ। ਇਸ ਵਕਤ ਦੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅੰਮ੍ਰਿਤ\ਪਾਲ ਸਿੰਘ ਦੇ ਨਾਲ ਜੁੜੀ ਹੋਈ ਹੈ। ਐਮਪੀ ਅੰਮ੍ਰਿਤ\ਪਾਲ ਸਿੰਘ ਨੂੰ ਹੁਣ ਪੰਜਾਬ ਲਿਆਂਦਾ ਜਾਵੇਗਾ। ਇਸ ਤੋਂ ਪਹਿਲਾਂ ਅੰਮ੍ਰਿਤ\ਪਾਲ ਸਿੰਘ ਦੇ ਸਾਰੇ ਸਾਥੀਆਂ ਨੂੰ ਪੰਜਾਬ ਲਿਆਂਦਾ ਗਿਆ। ਅਖੀਰ ਦੇ ਵਿੱਚ ਪਪਲਪ੍ਰੀਤ ਸਿੰਘ ਨੂੰ ਵੀ ਪੰਜਾਬ ਲਿਆਂਦਾ ਗਿਆ ਸੀ, ਜਿਸ ਮਗਰੋਂ ਐਮਪੀ ਅੰਮ੍ਰਿਤ\ਪਾਲ ਸਿੰਘ ਹੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਕੱਲਿਆਂ ਰਹਿ ਗਏ ਸਨ, ਜਿਸ ਮਗਰੋਂ ਹੁਣ ਅੰਮ੍ਰਿਤ\ਪਾਲ ਸਿੰਘ ਨੂੰ ਵੀ ਪੰਜਾਬ ਲਿਆਂਦਾ ਜਾ ਰਿਹਾ ਹੈ। ਪੰਜਾਬ ਪੁਲਿਸ ਦੀ ਟੀਮ ਅੱਜ ਤੜਕਸਾਰ ਹੀ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਲਈ ਰਵਾਨਾ ਹੋ ਗਈ ਹੈ। ਜਾਣਕਾਰੀ ਅਨੁਸਾਰ ਆਉਂਦੀ ਬਾਈ ਅਪ੍ਰੈਲ ਨੂੰ ਅੰਮ੍ਰਿਤ\ਪਾਲ ਸਿੰਘ ਦੇ ਉੱਤੇ ਲੱਗਿਆ ਐਨਐਸਏ ਹੁਣ ਖਤਮ ਹੋ ਜਾਵੇਗਾ, ਜਿਸ ਮਗਰੋਂ ਅਜਨਾਲਾ ਕੋਰਟ ਦੇ ਵਿੱਚ ਅੰਮ੍ਰਿਤ\ਪਾਲ ਸਿੰਘ ਨੂੰ ਵੀ ਬਾਕੀ ਸਾਥੀਆਂ ਦੀ ਤਰ੍ਹਾਂ ਹੀ ਪੇਸ਼ ਕੀਤਾ ਜਾਵੇਗਾ ਤੇ ਫਿਰ ਰਿਮਾਂਡ ਹਾਸਲ ਕੀਤਾ ਜਾਵੇਗਾ। ਅਜਨਾਲਾ ਥਾਣੇ ਦੇ ਉੱਤੇ ਹੋਏ ਹਮਲੇ ਮਾਮਲੇ ਦੇ ਵਿੱਚ ਹੁਣ ਵੱਡੇ ਖੁਲਾਸੇ ਹੋਣਗੇ, ਕਿਉਂਕਿ ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਹੋਵੇਗੀ। ਟ੍ਰਾਂਜ਼ਿਟ ਰਿਮਾਂਡ ਦੇ ਉੱਤੇ ਹੁਣ ਅੰਮ੍ਰਿਤ\ਪਾਲ ਸਿੰਘ ਨੂੰ ਪੰਜਾਬ ਲਿਆਂਦਾ ਜਾਣਾ ਹੈ। ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤ\ਪਾਲ ਸਿੰਘ, ਜਿਨ੍ਹਾਂ ਨੇ ਜੇਲ੍ਹ ਦੇ ਵਿੱਚੋਂ ਹੀ ਚੋਣ ਲੜੀ ਅਤੇ ਵੱਡੇ ਮਾਰਜਨ ਦੇ ਨਾਲ ਉਹਨਾਂ ਨੂੰ ਵੋਟਾਂ ਪਈਆਂ ਤੇ ਉਹ ਜਿੱਤ ਵੀ ਉਹਨਾਂ ਨੇ ਹਾਸਲ ਕੀਤੀ ਅਤੇ ਉਸ ਤੋਂ ਬਾਅਦ ਉਹ ਐਮਪੀ ਬਣੇ, ਜਿਸ ਮਗਰੋਂ ਲਗਾਤਾਰ ਹੀ ਇਹ ਮੰਗ ਉੱਠ ਰਹੀ ਸੀ ਕਿ ਅੰਮ੍ਰਿਤ\ਪਾਲ ਸਿੰਘ ਨੂੰ ਪੰਜਾਬ ਲਿਆਉਂਦਾ ਜਾਣਾ ਚਾਹੀਦਾ, ਕਿਉਂਕਿ ਉਹ ਐਮਪੀ ਬਣ ਗਏ ਨੇ, ਉਹਨਾਂ ਨੂੰ ਵੀ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ, ਇਸ ਕਰਕੇ ਉਹਨਾਂ ਨੂੰ ਵੀ ਪੰਜਾਬ ਲਿਆਂਦਾ ਜਾਵੇ ਅਤੇ ਜਿਵੇਂ ਬਾਕੀ ਸਿਆਸਤਦਾਨ, ਬਾਕੀ ਐਮਪੀ ਜਿਹੜੇ ਨੇ ਉਹ ਹਿੱਸਾ ਪਾਉਂਦੇ ਨੇ, ਉਸੇ ਤਰੀਕੇ ਐਮਪੀ ਅੰਮ੍ਰਿਤ\ਪਾਲ ਸਿੰਘ ਨੂੰ ਵੀ ਅਧਿਕਾਰ ਜਿਹੜਾ ਉਹ ਮਿਲਣਾ ਚਾਹੀਦਾ ਹੈ। ਪਰ ਜਿਸ ਮਗਰੋਂ ਲਗਾਤਾਰ ਹੀ ਇਸ ਮਾਮਲੇ ਦੇ ਵਿੱਚ ਸੁਣਵਾਈ ਵੀ ਹੋਈ, ਪਰ ਹੁਣ ਦੱਸ ਦਈਏ ਕਿ ਐਨਐਸਏ ਜੋ ਅੰਮ੍ਰਿਤ\ਪਾਲ ਸਿੰਘ ਦੇ ਉੱਤੇ ਲੱਗਾ ਸੀ ਉਹ ਹੁਣ ਖਤਮ ਹੋਣ ਜਾ ਰਿਹਾ ਹੈ ਅਤੇ ਐਨਐਸਏ ਜੋ ਅੰਮ੍ਰਿਤ\ਪਾਲ ਸਿੰਘ ਦੇ ਉੱਤੇ ਲੱਗਿਆ ਸੀ ਉਸ ਨੂੰ ਹੁਣ ਵਧਾਇਆ ਨਹੀਂ ਜਾਵੇਗਾ। ਬੀਤੇ ਸਾਲ ਹੀ ਅੰਮ੍ਰਿਤ\ਪਾਲ ਸਿੰਘ ਦੇ ਉੱਤੇ ਲੱਗੇ ਐਨਐਸਏ ਨੂੰ ਵਧਾਇਆ ਗਿਆ ਸੀ, ਜਿਸ ਮਗਰੋਂ ਇਹ ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤ\ਪਾਲ ਸਿੰਘ ਨੂੰ ਪੰਜਾਬ ਨਹੀਂ ਲਿਆਂਦਾ ਜਾਵੇਗਾ। ਪਰ ਜਦੋਂ ਅੰਮ੍ਰਿਤ\ਪਾਲ ਸਿੰਘ ਐਮਪੀ ਬਣੇ, ਉਸ ਮਗਰੋਂ ਜਦੋਂ ਕਿਤੇ ਨਾ ਕਿਤੇ ਇਹ ਮੰਗ ਵੀ ਉੱਠ ਰਹੀ ਸੀ ਕਿ ਅੰਮ੍ਰਿਤ\ਪਾਲ ਸਿੰਘ ਨੂੰ ਜਲਦ ਤੋਂ ਜਲਦ ਪੰਜਾਬ ਲਿਆਂਦਾ ਜਾਵੇ, ਜਿਸ ਮਗਰੋਂ ਇਸ ਦੀ ਇਜਾਜ਼ਤ ਜਿਹੜੀ ਸੀ ਉਹ ਨਹੀਂ ਦਿੱਤੀ ਗਈ। ਪਰ ਹੁਣ ਦੱਸ ਦਈਏ ਕਿ ਅੰਮ੍ਰਿਤ\ਪਾਲ ਸਿੰਘ ਦੇ ਉੱਤੇ ਲੱਗਾ ਐਨਐਸਏ ਹੁਣ ਖਤਮ ਹੋਣ ਜਾ ਰਿਹਾ ਹੈ ਅਤੇ ਅੰਮ੍ਰਿਤ\ਪਾਲ ਸਿੰਘ ਨੂੰ ਹੁਣ ਜਲਦ ਹੀ ਪੰਜਾਬ ਲਿਆਂਦਾ ਜਾਵੇਗਾ। ਤੜਕਸਾਰ ਹੀ ਪੰਜਾਬ ਪੁਲਿਸ ਦੀ ਟੀਮ ਅੰਮ੍ਰਿਤ\ਪਾਲ ਸਿੰਘ ਨੂੰ ਲਿਆਉਣ ਵਾਸਤੇ ਡਿਬਰੂਗੜ੍ਹ ਜੇਲ੍ਹ ਦੇ ਲਈ ਰਵਾਨਾ ਹੋ ਗਈ ਹੈ ਅਤੇ ਅੱਜ ਦੁਪਹਿਰ ਨੂੰ ਪੰਜਾਬ ਪੁਲਿਸ ਦੀ ਟੀਮ ਡਿਬਰੂਗੜ੍ਹ ਜੇਲ੍ਹ ਪਹੁੰਚੇਗੀ ਅਤੇ ਜਾਣਕਾਰੀ ਅਨੁਸਾਰ ਸੋਮਵਾਰ ਨੂੰ ਹੀ ਇਸ ਮਾਮਲੇ ਦੇ ਵਿੱਚ ਕੋਈ ਵੱਡੀ ਅਪਡੇਟ ਸਾਹਮਣੇ ਆਵੇਗੀ, ਕਿਉਂਕਿ ਕੋਰਟ ਦੇ ਵਿੱਚ ਅੰਮ੍ਰਿਤ\ਪਾਲ ਸਿੰਘ ਨੂੰ ਸ਼ਨੀਵਾਰ ਨੂੰ ਨਹੀਂ ਪੇਸ਼ ਕੀਤਾ ਜਾਵੇਗਾ, ਨਾ ਹੀ ਐਤਵਾਰ ਨੂੰ, ਕਿਉਂਕਿ ਕੋਰਟ ਬੰਦ ਹੁੰਦੇ ਨੇ, ਜਿਸ ਮਗਰੋਂ ਹੁਣ ਸੋਮਵਾਰ ਨੂੰ ਪੇਸ਼ੀ ਹੋਵੇਗੀ ਅੰਮ੍ਰਿਤ\ਪਾਲ ਸਿੰਘ ਦੀ ਅਤੇ ਰਿਮਾਂਡ ਜਿਹੜਾ ਹੈ ਉਹ ਪੰਜਾਬ ਪੁਲਿਸ ਦੇ ਵੱਲੋਂ ਹਾਸਿਲ ਕੀਤਾ ਜਾਵੇਗਾ ਅਤੇ ਅਜਨਾਲਾ ਥਾਣੇ ਦੇ ਉੱਤੇ ਹੋਏ ਹਮਲੇ ਮਾਮਲੇ ਦੇ ਵਿੱਚ ਪੁੱਛਗਿੱਛ ਸ਼ੁਰੂ ਕੀਤੀ ਜਾਵੇਗੀ। ਤਾਂ ਟ੍ਰਾਂਜ਼ਿਟ ਰਿਮਾਂਡ ਦੇ ਉੱਤੇ ਪੰਜਾਬ ਪੁਲਿਸ ਦੇ ਵੱਲੋਂ ਐਮਪੀ ਅੰਮ੍ਰਿਤ\ਪਾਲ ਸਿੰਘ ਨੂੰ ਪੰਜਾਬ ਲਿਆਂਦਾ ਜਾ ਰਿਹਾ ਹੈ। ਇਸ ਮਾਮਲੇ ਦੇ ਨਾਲ ਜੁੜੀ ਹੋਈ ਕੋਈ ਹੋਰ ਵੱਡੀ ਅਪਡੇਟ ਸਾਹਮਣੇ ਆਉਂਦੀ ਹੈ ਤਾਂ ਮੁੜ ਤੋਂ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ।